ਭ੍ਰਿਸ਼ਟਾਚਾਰ ਖਿਲਾਫ ਵਿੱਢੀ ਮੁਹਿੰਮ ਤਹਿਤ ਬਠਿੰਡਾ ਵਿਜੀਲੈਂਸ ਵਿਭਾਗ ਵੱਲੋਂ RTO ਦਫ਼ਤਰ ਵਿੱਚ ਤੈਨਾਤ ਕਲਰਕ ਨੂੰ ਰਿਸ਼ਵਤ ਲੈਂਦਿਆਂ ਜਿਹੜਾ ਕਿ ਰੰਗੇ ਹੱਥੀਂ ਗ੍ਰਿਫਤਾਰ ਕਰਨ ਵਿੱਚ ਜਿਹੜੀ ਕਿ ਸਫਲਤਾ ਹਾਸਲ ਕੀਤੀ ਹੈ। ਵਿਜੀਲੈਂਸ ਵਿਭਾਗ ਵਿੱਚ ਤੈਨਾਤ ਇੰਸਪੈਕਟਰ ਰਾਜਨਦੀਪ ਕੌਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ ਕਿ RTO ਦਫ਼ਤਰ ਵਿੱਚ ਤੈਨਾਤ ਕਲਰਕ ਡੇਵਿਡ ਵੱਲੋਂ ਆਰਸੀ ਵੈਰੀਫਾਈ ਕਰਨ ਲਈ 3000 ਰੁਪਏ ਪ੍ਰਤੀ ਗੱਡੀ ਮੰਗਿਆ ਜਾ ਰਿਹਾ। ਸ਼ਿਕਾਇਤਕਰਤਾ ਵੱਲੋਂ 2700 ਰੁਪਏ ਵਿੱਚ ਸੌਦਾ ਤੈਅ ਕਰਕੇ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿੱਤੀ। ਉਹਨਾਂ ਦੱਸਿਆ ਕਿ ਕਲਰਕ ਡੇਵਿਡ ਨੇ 2700 ਰਿਸ਼ਵਤ ਲੈਂਦਿਆਂ ਜਿਹੜਾ ਕਿ ਰੰਗੇ ਹੱਥੀਂ ਕਾਬੂ ਕੀਤਾ ਗਿਆ। ਡੇਵਿਡ ਖਿਲਾਫ ਭ੍ਰਿਸ਼ਟਾਚਾਰ ਰੋਕੂ ਐਕਟ ਤਹਿਤ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ। ਫਿਲਹਾਲ ਇਸ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੇਕਰ ਕੋਈ ਹੋਰ ਕਿਸੇ ਵਿਅਕਤੀ ਦੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਸ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਰੈਕੇਟ ਵਿੱਚ ਕੌਣ-ਕੌਣ ਵਿਅਕਤੀ ਇਸ ਨਾਲ ਜੁੜੇ ਹੋਏ ਨੇ।
RTO ਆਫਿਸ ਦੇ ਕਲਰਕ ਨੇ David Kumar.
Ma'am, what is your good name?
Inspector Rajandeep Kaur ਹਾਂ ਜੀ ਮੈਂ, ਵਿਜੀਲੈਂਸ ਬਿਊਰੋ ਯੂਨਿਟ ਬਠਿੰਡਾ ਤੋਂ।
ਅੱਜ ਜੋ ਇਹ ਮਾਮਲਾ ਹੋਇਆ, ਕੀ ਹੋਇਆ? ਕਿਸੇ ਦੀ ਪਾਰਟਿਕੂਲਰ ਕੰਪਲੇਂਟ ਤੇ ਹੋਇਆ ਜਾਂ ਸੀਐਮ ਪੋਰਟਲ ਤੋਂ ਕੋਈ ਕੰਪਲੇਂਟ ਪ੍ਰਾਪਤ ਹੋਈ ਹੈ?
ਇਹ ਇੱਕ ਸਪੈਸੀਫਿਕ ਪਰਸਨ ਦੀ ਕੰਪਲੇਂਟ ਸੀਗੀ। ਇੱਕ ਕੰਪਲੇਨੈਂਟ ਹੈ ਸਾਡੇ ਕੋਲ। ਉਹਨਾਂ ਦੀ ਕੰਪਲੇਂਟ ਸੀਗੀ ਕਿ ਜੋ RTO ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ, ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ, ਤਾਂ ਉਹਦੇ ਵਿੱਚ ਅਸੀਂ ਟਰੈਪ ਲਾਇਆ ਐਂਡ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ ਹੈ ਜੀ।
ਕਿੰਨੇ ਪੈਸੇ ਚ ਰੈੱਡ ਹੈਂਡਡ ਫੜਿਆ ਗਿਆ?
ਕਿੰਨੀ ਅਮਾਉਂਟ ਕਿੰਨੀ ਹੈ?
ਔਰ ਇਹਨਾਂ ਕੋਲੇ ਕਿ ਇਹ ਕਿਹੜੀ ਸੀਟ ਸੀਗੀ? ਕੋਈ ਰਜਿਸਟ੍ਰੇਸ਼ਨ ਦੀ ਸੀਟ ਸੀ ਜਾਂ ਪਰਮਿਟ ਦੀ ਸੀਟ ਸੀ, ਕੀ ਸੀਗਾ?
2700 ਹੈਗੀ ਹੈ ਅਮਾਉਂਟ, ਜਿਹਦੇ ਵਿੱਚ ਅਸੀਂ ਰੈੱਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਔਰ ਮੈਮ, ਪਹਿਲਾਂ ਵੀ ਦੇਖਿਆ ਗਿਆ ਜਿਸ ਤਰ੍ਹਾਂ ਮਾਮਲੇ ਸਾਹਮਣੇ ਆਉਂਦੇ ਆ, ਕੀ ਇਹ ਜਾਂਚ ਅੱਗੇ ਵਧ ਪਾਏਗੀ ਜਾਂ ਇੱਕ ਬੰਦੇ ਦੀ ਅਰੈਸਟ ਨਾਲ ਹੀ ਮਾਮਲਾ ਇੱਥੇ ਠੱਪ ਕਰ ਦਿੱਤਾ ਜਾਵੇਗਾ?
ਨਹੀਂ ਜੀ, ਨਹੀਂ, ਬਿਲਕੁਲ।
ਕਿਉਂਕਿ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ, ਦੋ ਮਾਮਲੇ ਵੱਡੇ ਆਏ ਨੇ ਸਾਹਮਣੇ।
ਨਹੀਂ ਜੀ, ਨਹੀਂ।
ਚਲੋ ਆਪਾਂ ਅੱਜ ਦੇ ਮਾਮਲੇ ਤੇ।
ਅਸੀਂ ਇਨਵੈਸਟੀਗੇਟ ਕਰਾਂਗੇ ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
Madam, ਇਸ ਕਮਰੇ ਦੇ ਵਿੱਚ ਕਾਫੀ ਹੋਰ ਵੀ ਕਲਰਕ ਬੈਠੇ ਨੇ। ਕੀ ਇੱਕ ਦੇ ਉੱਤੇ ਸੀ ਪ੍ਰੋਬਲਮ ਜਾਂ ਸਾਰੇ ਹੀ ਆਪਸ ਵਿੱਚ?
ਸਾਨੂੰ ਜੋ ਕੰਪਲੇਂਟ ਮਿਲੀ ਸੀ, ਉਹ ਇਸ ਸਪੈਸੀਫਿਕ ਕਲਰਕ ਦੇ ਰਿਗਾਰਡਿੰਗ ਮਿਲੀ ਸੀਗੀ, ਜਿਸ ਨੂੰ ਅਸੀਂ ਰੈੱਡ ਹੈਂਡ ਟਰੈਪ ਕੀਤਾ।
ਕੀ ਨਾਮ ਕੀ ਹੈ ਇਸਦਾ, ਸ਼ੁਭ ਨਾਮ?
ਡੇਵਿਡ ਕੁਮਾਰ।
ਡੇਵਿਡ ਕੁਮਾਰ।
ਜੀ।
ਔਰ ਇਹ ਲੋਕਲ ਨੇ ਜਾਂ ਕਿਤੋਂ ਬਾਹਰੋਂ ਆਏ ਨੇ?
ਉਹ ਅਸੀਂ ਡਿਟੇਲਸ ਬਾਅਦ ਚ ਸ਼ੇਅਰ ਕਰਾਂਗੇ।
ਜੀ।
ਜੀ, 2700।
ਮੈਡਮ, ਕੋਈ ਹੋਰ ਵੀ ਸਾਥੀ ਫੜਿਆ ਗਿਆ ਇਸ ਨਾਲ?
ਨਹੀਂ ਜੀ।
Thank you, thank you.
RTO office ਦੇ ਕਲਰਕ ਨੇ David Kumar.
Ma'am, what is your good name?
Inspector Rajandeep Kaur ਹਾਂ ਜੀ ਮੈਂ, ਵਿਜੀਲੈਂਸ ਬਿਊਰੋ ਯੂਨਿਟ ਬਠਿੰਡਾ ਤੋਂ।
ਅੱਜ ਜੋ ਇਹ ਮਾਮਲਾ ਹੋਇਆ, ਕੀ ਹੋਇਆ? ਕਿਸੇ ਦੀ ਪਾਰਟਿਕੂਲਰ ਕੰਪਲੇਂਟ ਤੇ ਹੋਇਆ ਜਾਂ ਸੀਐਮ ਪੋਰਟਲ ਤੋਂ ਕੋਈ ਕੰਪਲੇਂਟ ਪ੍ਰਾਪਤ ਹੋਈ ਹੈ?
ਇਹ ਇੱਕ ਸਪੈਸੀਫਿਕ ਪਰਸਨ ਦੀ ਕੰਪਲੇਂਟ ਸੀਗੀ। ਇੱਕ ਕੰਪਲੇਨੈਂਟ ਹੈ ਸਾਡੇ ਕੋਲ। ਉਹਨਾਂ ਦੀ ਕੰਪਲੇਂਟ ਸੀਗੀ ਕਿ ਜੋ RTO ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ, ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ, ਤਾਂ ਉਹਦੇ ਵਿੱਚ ਅਸੀਂ ਟਰੈਪ ਲਾਇਆ ਐਂਡ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ ਹੈ ਜੀ।
ਕਿੰਨੇ ਪੈਸੇ ਚ ਰੈੱਡ ਹੈਂਡਡ ਫੜਿਆ ਗਿਆ?
ਕਿੰਨੀ ਅਮਾਉਂਟ ਕਿੰਨੀ ਹੈ?
ਔਰ ਇਹਨਾਂ ਕੋਲੇ ਕਿ ਇਹ ਕਿਹੜੀ ਸੀਟ ਸੀਗੀ?
ਕੋਈ ਰਜਿਸਟ੍ਰੇਸ਼ਨ ਦੀ ਰਸੀਟ ਸੀ ਜਾਂ ਪਰਮਿਟ ਦੀ ਰਸੀਟ ਸੀ, ਕੀ ਸੀਗਾ?
2700 ਹੈਗੀ ਹੈ ਅਮਾਉਂਟ, ਜਿਹਦੇ ਵਿੱਚ ਅਸੀਂ ਰੈਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਔਰ ਮੈਮ, ਪਹਿਲਾਂ ਵੀ ਦੇਖਿਆ ਗਿਆ ਜਿਸ ਤਰ੍ਹਾਂ ਮਾਮਲੇ ਸਾਹਮਣੇ ਆਉਂਦੇ ਆ, ਕੀ ਇਹ ਜਾਂਚ ਅੱਗੇ ਵੱਧ ਪਾਏਗੀ ਜਾਂ ਇੱਕ ਬੰਦੇ ਦੀ ਅਰੈਸਟ ਨਾਲ ਹੀ ਮਾਮਲਾ ਇੱਥੇ ਠੱਪ ਕਰ ਦਿੱਤਾ ਜਾਵੇਗਾ?
ਨਹੀਂ ਜੀ। ਨਹੀਂ, ਬਿਲਕੁਲ।
ਕਿਉਂਕਿ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ, ਦੋ ਮਾਮਲੇ ਵੱਡੇ ਆਏ ਨੇ ਸਾਹਮਣੇ।
ਨਹੀਂ ਜੀ, ਨਹੀਂ।
ਚਲੋ, ਆਪਾਂ ਅੱਜ ਦੇ ਮਾਮਲੇ ਤੇ
ਮੈਡਮ,
ਅਸੀਂ ਇਨਵੈਸਟੀਗੇਟ ਕਰਾਂਗੇ ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
Madam, ਇਸ ਕਮਰੇ ਦੇ ਵਿੱਚ ਕਾਫੀ ਹੋਰ ਵੀ ਕਲਰਕ ਬੈਠੇ ਨੇ। ਕੀ ਇੱਕ ਦੇ ਉੱਤੇ ਸੀ ਪ੍ਰੋਬਲਮ ਜਾਂ ਸਾਰੇ ਹੀ ਆਪਸ ਵਿੱਚ?
ਸਾਨੂੰ ਜੋ ਕੰਪਲੇਂਟ ਮਿਲੀ ਸੀ, ਉਹ ਇਸ ਸਪੈਸੀਫਿਕ ਕਲਰਕ ਦੇ ਰਿਗਾਰਡਿੰਗ ਮਿਲੀ ਸੀਗੀ, ਜਿਸ ਨੂੰ ਅਸੀਂ ਰੈਡ ਹੈਂਡ ਟਰੈਪ ਕੀਤਾ।
ਕੀ ਨਾਮ ਕੀ ਹੈ ਇਸਦਾ ਸ਼ੁਭ ਨਾਮ?
ਡੇਵਿਡ ਕੁਮਾਰ।
ਡੇਵਿਡ ਕੁਮਾਰ।
ਜੀ।
ਔਰ ਇਹ ਲੋਕਲ ਨੇ ਜਾਂ ਕਿਤੋਂ ਬਾਹਰੋਂ ਆਏ ਨੇ?
ਉਹ ਅਸੀਂ ਡਿਟੇਲਸ ਬਾਅਦ ਸ਼ੇਅਰ ਕਰਾਂਗੇ।
ਜੀ।
ਕਿੰਨੇ ਪੈਸੇ?
2700।
ਮੈਡਮ, ਕੋਈ ਹੋਰ ਵੀ ਸਾਥੀ ਫੜਿਆ ਗਿਆ ਇਸ ਨਾਲ?
ਨਹੀਂ ਜੀ।
Thank you, thank you.